ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਪਿੰਡ ਕਨੇਚ ਦੇ ਵਿੱਚ, ਜਿੱਥੇ ਸਵਰਗੀ ਸਰਦਾਰ ਹਰਜਿੰਦਰ ਸਿੰਘ ਜੀ ਦੀ ਨਿੱਘੀ ਯਾਦ ਦੇ ਵਿੱਚ ਜਿਹੜਾ ਕਿ 13ਵਾਂ ਵਿਸ਼ਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਔਰ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਜਿਹੜਾ ਇਹ ਕਬੱਡੀ ਟੂਰਨਾਮੈਂਟ ਹੈ, ਜਿਹੜਾ ਕਿ ਇਹ ਪਿੰਡ ਦੇ ਸਕੂਲ ਦੇ ਗਰਾਊਂਡ ਦੇ ਵਿੱਚ ਜਿਹੜਾ ਕਿ 13ਵਾਂ ਵਿਸ਼ਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਔਰ ਇਸ ਵਿੱਚ ਲੁਧਿਆਣਾ ਤੇ ਮਲੇਰਕੋਟਲਾ ਦੀਆਂ ਟੀਮਾਂ ਨੇ ਭਾਗ ਲਿਆ। ਇਸ ਸੰਬੰਧੀ ਜਾਣਕਾਰੀ ਹੈ ਜਿਹੜੀ ਕਿ ਕਲੱਬ ਦੇ ਮੈਂਬਰਾਂ ਨੇ ਦੱਸਿਆ ਕਿ ਜਿਹੜਾ ਇਹ ਟੂਰਨਾਮੈਂਟ ਦੇ ਵਿੱਚ ਜਿਹੜੇ ਕਬੱਡੀ ਔਰ ਤਾਂਸ ਸੀਪ ਦੇ ਜਿਹੜੇ ਮੁਕਾਬਲੇ ਕਰਵਾਏ ਗਏ ਨੇ, ਜਿਸ ਵਿੱਚ ਲਗਭਗ 16 ਟੀਮਾਂ ਦੇ ਕਰੀਬ ਜਿਹੜਾ ਹਿੱਸਾ ਲਿਆ। ਔਰ ਇਸ ਦੇ ਨਾਲ ਹੀ ਜਿਹੜੀ ਹੈ ਕਿ ਇਹ ਜੇਤੂ ਟੀਮਾਂ ਨੂੰ ਬਹੁਤ ਹੀ ਵਧੀਆ ਜਿਹੜੇ ਇਨਾਮ ਵੀ ਜਿਹੜੇ ਦਿੱਤੇ ਜਾਣਗੇ। ਸੋ ਤਸਵੀਰਾਂ ਨੇ ਜਿਹੜੀਆਂ ਪਿੰਡ ਕਨੇਚ ਦੀਆਂ, ਪਿੰਡ ਕਨੇਚ ਦੇ ਵਿੱਚ ਜਿੱਥੇ ਅੱਜ ਜਿਹੜਾ ਕਿ 13ਵਾਂ ਵਿਸ਼ਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਦੌਰਾਨ ਜਿਹੜੇ ਕਿ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ, ਉਹ ਵੀ ਖਿਡਾਰੀਆਂ ਦੀ ਜਿਹੜੀ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਨੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਇਸ ਤਰ੍ਹਾਂ ਦੇ ਟੂਰਨਾਮੈਂਟ ਪਿੰਡ ਪੱਧਰ ਤੇ ਹੋਣੇ ਅਤੀ ਜ਼ਰੂਰੀ ਨੇ। ਇਸ ਤੋਂ ਇਲਾਵਾ ਜਿਹੜੇ ਹੋਰਨਾਂ ਤੋਂ ਇਲਾਵਾ ਜਿਹੜੇ ਇੱਥੇ ਪਹੁੰਚੇ ਨੇ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ, ਕਾਂਗਰਸੀ ਵਿਕਰਮ ਸਿੰਘ ਬਾਜਵਾ ਔਰ ਲੱਕੀ ਸੰਧੂ, ਹੇਮਰਾਜ ਰਾਜੀ, ਮਾਰਕੀਟ ਕਮੇਟੀ ਸਾਹਨੇਵਾਲ ਰਾਜੀ ਭਾਟੀਆ ਜੀ, ਜੋ ਕਿ ਜਸਕਰਨ ਲਾਲੀ ਹਰਾ ਜੀ, ਹੋਰ ਵੀ ਜਿਹੜੇ ਇੱਥੇ ਅਨੇਕਾਂ ਜਿਹੜੇ ਪਤਵੰਤੇ ਸੱਜਣ ਪਹੁੰਚੇ ਨੇ ਔਰ ਪਿੰਡ ਦੀ ਕਲੱਬ ਦੇ ਸਮੂਹ ਟੀਮ ਮੈਂਬਰ ਜਿਹੜੇ ਇੱਥੇ ਮੌਜੂਦ ਹੈ। ਆਪਾਂ ਗੱਲਬਾਤ ਕਰਾਂਗੇ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦੇਵਾਂ, ਇਹ ਤਸਵੀਰਾਂ ਪਿੰਡ ਕਨੇਚ ਦੀਆਂ, ਜਿੱਥੇ 13ਵਾਂ ਵਿਸ਼ਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ। ਸੋ ਪਿੰਡ ਦੇ ਲੋਕ ਜੋ ਇੱਥੇ ਦੇਖਣ ਆਏ ਨੇ, ਉਹ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਇੱਥੇ ਸਾਰੇ ਬੈਠੇ ਨੇ, ਜੋ ਕਿ ਕਬੱਡੀ ਦਾ ਜਿਹੜਾ ਟੂਰਨਾਮੈਂਟ ਦਾ ਆਨੰਦ ਪ੍ਰਾਪਤ ਕਰ ਰਹੇ ਆ। ਸੋ ਤਸਵੀਰਾਂ, ਆਓ ਕਰ ਵੀ ਲੈਂਦੇ ਗੱਲਬਾਤ, ਕਿਸ ਤਰ੍ਹਾਂ ਜਿਹੜੀ ਇੱਥੇ ਖੇਡ ਮੁਕਾਬਲੇ ਅੱਜ ਹੋ ਰਹੇ ਨੇ ਔਰ ਕਿਸ ਤਰ੍ਹਾਂ ਜਿਹੜੇ ਇਨਾਮ ਆ ਜਿਹੜੇ ਦਿੱਤੇ ਗਏ ਨੇ। ਆਓ ਕਰਦੇ ਹਾਂ ਗੱਲਬਾਤ।
ਦੂਜੀ ਪੋਜੀਸ਼ਨ ਦਾ ਧਾਵੀ ਰਿਹਾ ਸੱਤੀ। ਅੱਜ ਰੌਣਕ ਜਿਹੜੀ ਲੱਗੀ ਹੋਈ ਆ ਮੇਰੇ ਵੀਰੋ। ਵੀਰ ਨੋਨੀ ਹੋਣਾਂ ਵੱਲੋਂ, ਸੋਨੀ ਹੋਣਾਂ ਵੱਲੋਂ, ਸੁਖਵਿੰਦਰ ਸਿੰਘ ਜੀ ਨੀਲਾ, ਰਣਧੀਰ ਸਿੰਘ ਜੀ ਨੋਨੀ, ਜਗਵੀਰ ਸਿੰਘ ਜੀ ਜੱਗੀ ਹੋਣਾਂ ਵੱਲੋਂ, ਸਰਦਾਰ ਸੁਖਬੀਰ ਸਿੰਘ ਜੀ ਮੁੰਡੀਆਂ, ਐਮਐਲਏ ਸਾਹਿਬ, ਮੰਤਰੀ ਪੰਜਾਬ ਸਰਕਾਰ, ਉਹਨਾਂ ਦਾ ਇੱਥੇ ਪਹੁੰਚੇ ਤੇ ਜੀ ਆਇਆਂ ਧੰਨਵਾਦ ਹੈ। ਬੜੀ ਪਿਆਰੀ ਸ਼ਖਸੀਅਤ ਨੇ, ਇਲਾਕੇ ਦੇ ਵਿੱਚ ਵੱਡਾ ਮਾਣ ਹੈ, ਜੀ ਆਇਆਂ ਧੰਨਵਾਦ ਹੈ। ਨਾਲ ਰਾਜੀ ਬਾਈ ਹੋਣੀਂ ਨੇ, ਸਪੋਰਟਸ ਕਲੱਬ ਦੇ ਨਾਲ ਪਿਆਰ ਹੈ, ਜ਼ਿੰਦਗੀ ਦੇ ਪਿਆਰੇ ਵੀਰ ਨੇ, ਯੂਥ ਆਮ ਆਦਮੀ ਪਾਰਟੀ ਦੇ ਵਿੱਚ ਬੜਾ ਪਿਆਰ ਹੈ ਰਾਜੀ ਬਾਈ ਹੋਣਾਂ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਰਹਿੰਦੇ ਪਲੇਅਰ ਆ ਜਾਣਗੇ। ਸੁੱਖੀ ਪਾਜੀ ਹੋਣਾਂ ਦਾ, ਨਾਲ ਬਲਜੀਤ ਸਿੰਘ ਪਢਾਲ ਹੋਣੀਂ, ਜੱਗੀ ਪਢਾਲ, ਆਕਾਸ਼ ਪਢਾਲ ਦੇ ਨਾਲ ਰਾਜਾ ਕਨੇਚ, ਸਾਰੇ ਵੀਰਾਂ ਦਾ, ਤੇਜਵੰਤ ਬਾਈ ਹੋਣਾਂ ਦਾ, ਸਾਰੇ।
ਸਿੰਘ ਸਟਾਰਟ ਕਿੱਦਾਂ ਹੁੰਦਾ ਕ੍ਰਿਸ਼ਨ ਬਾਜੀ।
ਗਰਾਊਂਡ ਦੇ ਵਿੱਚ ਖਡੂਰ ਵਰਸਸ ਖਡੂਰ, ਖਡੂਰ ਦੇ ਪਲੇਅਰ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ।
ਇਸ ਸਮੇਂ ਦੀ ਗੱਲ ਕਰਦਾ, ਪਰ ਸਾਹਮਣੇ ਹਰਮਨ ਇਲਾਕੇ ਵਾਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਕਬੱਡੀ ਪੈ ਗਈ, ਫਾਸਲਾ ਕਰਦੇ ਗੱਲ।
ਰੁੜਕੀ ਦੀ ਧਰਤੀ ਦਾ ਕਬੱਡੀ ਪਾਉਣ ਦੇ ਵਾਧਾ ਹੋਇਆ। ਚਾਰ ਤਿਆਰ ਨੇ, ਹੈਪੀ ਪੁਰਿਆਣਾ, ਬੀਤਾ ਜਰਗੜੀਆ, ਮੌਲਾ ਘਲੋਟੀਆ, ਖਡੂਰ ਤੇ ਹਠੂਰ। ਇਹ ਟੀਮਾਂ ਨੂੰ ਮੇਰੀ ਬੇਨਤੀ ਹੈ, ਜਲਦੀ ਨਾਲ ਇਹਨਾਂ ਸਾਰਾ ਟੀਮਾਂ ਨੂੰ ਜਲਦੀ ਨਾਲ ਆਇਆ, ਪਰ ਸਾਹਮਣੇ ਬੀਬੀ ਚੱਕਿਆ ਗਿਆ।
ਜਿਹੜਾ ਪਿੰਡ ਕਨੇਚ ਦੇ ਵਿੱਚ ਕਬੱਡੀ ਕੱਪ ਕਰਵਾਇਆ ਗਿਆ ਜਿਹੜਾ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ ਜਿਸ ਬਾਰੇ?
ਵੀਰ ਜੀ, ਇਹ ਕਬੱਡੀ ਕੱਪ ਪਿੰਡ ਕਨੇਚ ਦੇ ਵਿੱਚ ਜਿਹੜਾ ਅਸੀਂ ਕਰਵਾ ਰਹੇ ਹਾਂ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕਰਵਾ ਰਹੇ ਹਾਂ। ਸਾਡੇ ਜਿਹੜੇ ਅਸੀਂ ਮੋਮੈਂਟੋ ਵੀ ਬਣਾਏ ਨੇ, ਉਹਦੇ ਵਿੱਚ ਵੀ ਜਿਹੜਾ ਅਸੀਂ ਚਿੰਨ੍ਹ ਲਵਾਇਆ ਉਹ ਵੀ ਹੈਗਾ ਨਸ਼ਾ ਭਜਾਓ ਤੇ ਪੰਜਾਬ ਬਚਾਓ। ਤੇ ਸਾਡੇ ਕੋਲ ਹੁਣ ਮੰਤਰੀ ਸਾਹਿਬ ਆਏ ਸੀਗੇ, ਅਸੀਂ ਕਹਿੰਦੇ ਹਾਂ ਵੀ ਪਿੰਡ ਦੀ ਬਿਹਤਰੀ ਲਈ ਉਹਨਾਂ ਜੋ ਡਿਮਾਂਡਾਂ ਅਸੀਂ ਉਹਨਾਂ ਕੋਲ ਰੱਖੀਆਂ ਨੇ, ਉਹਨਾਂ ਨੇ ਉਹ ਡਿਮਾਂਡਾਂ ਨੂੰ ਪੂਰਾ ਕਰਨ ਦਾ ਵਾਅਦਾ ਕੀਤਾ। ਮੈਂ ਚਾਹੁੰਦਾ ਵੀ ਇਹੋ ਜਿਹੇ ਖੇਡ ਮੇਲੇ ਹੁੰਦੇ ਰਹਿਣ ਤੇ ਜਿਹੜੇ ਨੌਜਵਾਨ ਨੇ ਜਾਂ ਬੱਚੇ ਨੇ, ਇਹਨਾਂ ਨੂੰ ਦੇਖ ਕੇ ਜੇ ਗਰਾਊਂਡ ਦੇ ਨਾਲ ਜੁੜਨਗੇ ਤਾਂ ਨਸ਼ਿਆਂ ਤੋਂ ਤੇ ਜਿਹੜੀ ਆਪਣੇ ਆ ਮੋਬਾਇਲ ਦੀ ਬਿਮਾਰੀ ਆ ਉਹ ਤੋਂ ਬਚੇ ਰਹਿਣਗੇ ਤੇ ਸਿਹਤਯਾਬ ਰਹਿਣਗੇ।
ਕਿਸ ਤਰ੍ਹਾਂ ਦੀ ਜਿਹੜੀ ਡਿਮਾਂਡ ਅੱਜ ਮੰਤਰੀ ਸਾਹਿਬ ਵੱਲੋਂ ਰੱਖੀ ਗਈ ਹੈ?
ਮੰਤਰੀ ਸਾਹਿਬ ਮੂਹਰੇ ਅਸੀਂ ਇੱਕ ਤਾਂ ਇੰਡੋਰ ਜਿੰਮ ਦੀ ਡਿਮਾਂਡ ਰੱਖੀ ਸੀਗੀ ਤੇ ਇੱਕ ਅਸੀਂ ਆ ਚਾਰ ਆਪਣੇ ਜਿਹੜਾ ਗਰਾਊਂਡ ਆ ਉਹਦੇ ਆਲੇ ਦੁਆਲੇ ਇੰਟਰਲੋਕ ਲਾਉਣ ਦੀ ਡਿਮਾਂਡ ਰੱਖੀ ਸੀਗੀ ਤੇ ਬਾਕੀ ਜੋ ਪਿੰਡ ਦੀਆਂ ਜੋ ਸੜਕਾਂ ਨੇ, ਜੋ ਵਿਕਾਸ ਦੇ ਕੰਮ ਨੇ, ਉਹਨਾਂ ਦੀਆਂ ਡਿਮਾਂਡਾਂ ਰੱਖੀਆਂ ਸੀ। ਮੰਤਰੀ ਸਾਹਿਬ ਨੇ ਪੂਰਨ ਵਿਸ਼ਵਾਸ ਦਿਵਾਇਆ ਕਿ ਜੋ ਵੀ ਤੁਸੀਂ ਡਿਮਾਂਡਾਂ ਰੱਖੀਆਂ ਨੇ ਪਹਿਲ ਦੇ ਆਧਾਰ ਤੇ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਅੱਜ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੀ, ਇਸ ਦੇ ਨਾਲ ਨਾਲ ਤਾਸ਼ ਦੇ ਵੀ ਜਿਹੜੇ ਖੇਡ ਹੋਏ ਨੇ ਅੱਜ, ਕਿੰਨਵਾਂ ਜਿਹੜਾ ਇਹ ਕਰਵਾਇਆ ਗਿਆ ਜੀ?
ਇਹ ਜੀ ਆਪਣਾ ਜਿਹੜਾ 13ਵਾਂ ਕਬੱਡੀ ਕੱਪ ਆ ਤੇ ਲਗਾਤਾਰ ਚੱਲਦਾ ਆਉਂਦਾ, ਕਰੋਨਾ ਕਰਕੇ ਕੁਝ ਸਾਲ ਵਿਚਾਲੇ ਮਿਸ ਰਿਹਾ, ਦੁਬਾਰਾ ਤੋਂ ਫਿਰ ਇਹ ਸ਼ੁਰੂ ਹੋ ਗਿਆ। ਜਿਹੜੇ ਤਾਸ਼ ਦੇ ਮੁਕਾਬਲੇ ਵੀ ਹੋਏ ਨੇ, ਤਾਸ਼ ਸੀਪ ਦੇ ਤੇ ਤਾਸ਼ ਦਾਅ ਦੇ, ਸਾਡੇ ਪਿੰਡ ਦੇ ਜਿਹੜੇ ਖੇਡਦੇ ਆ ਤੇ ਬਜ਼ੁਰਗ, ਉਹਨਾਂ ਕਰਕੇ ਸਾਨੂੰ ਤਾਸ਼ ਸੀਪ ਦੇ ਤੇ ਦਾਅ ਦੇ ਮੁਕਾਬਲੇ ਵੀ ਰੱਖਣੇ ਪਏ। ਉਹਨਾਂ ਦੀ ਡਿਮਾਂਡ ਸੀਗੀ ਵੀ ਸਾਡਾ ਵੀ ਐਂਟਰਟੇਨਮੈਂਟ ਹੋ ਜਾਊਗਾ ਕਬੱਡੀ ਦੇ ਨਾਲ ਨਾਲ।
ਕਿਸ ਤਰ੍ਹਾਂ ਜਿਹੜੇ ਇਨਾਮ ਆ, ਇਨਾਮ ਵਜੋਂ
ਇਨਾਮ ਜੀ ਜਿਹੜਾ ਹੈਗਾ, ਜਿਹੜਾ ਕਲੱਬ ਦੇ ਇਨਾਮ ਨੇ 41,000 ਤੇ 31,000 ਆ ਤੇ ਜਿਹੜਾ ਤਾਸ਼ ਸੀਪ ਦਾ ਸੀਗਾ ਉਹ 3100 ਤੇ 2100 ਸੀਗਾ। ਜਿਹੜੀ ਇੱਕ ਤਾਸ਼ ਦਾਅ ਦਾ ਮੁਕਾਬਲਾ ਸੀਗਾ ਉਹਦੇ ਚਲੋ ਪਿੰਡ ਵਾਲੇ ਸੀ, ਉਹ 1500 ਤੇ 1100 ਰੁਪਏ ਦਾ ਇਨਾਮ ਸੀਗਾ।
ਤੇ ਇਸ ਮੌਕੇ ਤੇ ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਜਿਸ ਤਰ੍ਹਾਂ ਖਿਡਾਰੀਆਂ ਵੱਲੋਂ, ਕਿਹੜੇ ਕਿਹੜੇ ਖਿਡਾਰੀ ਇੱਥੇ ਪਹੁੰਚੇ ਨੇ ਅੱਜ, ਉਹਨਾਂ ਨੂੰ ਕੀ ਕਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਜਦੋਂ ਵੱਧ ਤੋਂ ਵੱਧ ਖਿਡਾਰੀ ਆਪਣੇ ਕੋਲ ਇੱਥੇ ਨਾਮੀ ਖਿਡਾਰੀ ਪਹੁੰਚੇ ਆ, ਤੁਸੀਂ ਦੇਖਿਆ ਅਨੰਦਪੁਰ ਸਾਹਨੇ ਵਾਲੇ ਦੀ ਟੀਮ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਆ। ਮੇਰੇ ਆਪਣੇ ਪਿੰਡ ਦੇ ਜਿਹੜੇ ਗੁੱਜਰਾਂ ਦੇ ਮੁੰਡੇ ਆ, ਮੇਰੀ ਮੋਟਰ ਦੇ ਕੋਲ ਰਹਿੰਦੇ ਆ, ਚਲੋ ਪਹਿਲਾਂ ਅਨੰਦਪੁਰ ਰਹਿੰਦੇ ਸੀਗੇ ਉਹ, ਹੁਣ ਇੱਥੇ ਰਹਿੰਦੇ ਆ। ਬਹੁਤ ਵਧੀਆ ਉਹਨਾਂ ਨੇ ਆਪਣੇ ਜੌਹਰ ਦਿਖਾਏ ਆ। ਮਲੇਰਕੋਟਲਾ ਲੁਧਿਆਣਾ ਲੀਗ ਦੀਆਂ ਜਿਹੜੀਆਂ 16 ਟੀਮਾਂ ਆਪਾਂ ਵਧੀਆ ਟੀਮਾਂ ਸੱਦੀਆਂ ਸੀਗੀਆਂ, ਇਹਨੂੰ ਦੇਖ ਕੇ ਜਿਹੜੇ ਸਾਡੇ ਪਿੰਡ ਦੇ ਬੱਚੇ ਆ ਉਹ ਵੀ ਖੇਡਾਂ ਦੇ ਨਾਲ ਜੁੜਨਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ।
ਨਸ਼ਾ ਸੰਬੰਧੀ ਜਿਹੜੀ ਛੋਟੀ ਪਨੀਰੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਛੋਟੀ ਪਨੀਰੀ ਨੂੰ ਮੈਂ ਕਹਿਣਾ ਵੀ ਵੱਧ ਤੋਂ ਵੱਧ ਗਰਾਊਂਡ ਨਾਲ ਜੁੜੋ ਤੇ ਮੋਬਾਇਲ ਦੀ ਬਿਮਾਰੀ ਤੋਂ ਤੇ ਆ ਜਿਹੜੀ ਨਸ਼ਿਆਂ ਦੀ ਬਿਮਾਰੀ ਆ ਇਹ ਤੋਂ ਬਚੇ ਰਹੋ।
ਨਸ਼ਿਆਂ ਸੰਬੰਧੀ ਕੀ ਕਹਿਣਾ ਚਾਹੁੰਦੇ?
ਜੇ ਆਪਾਂ ਗਰਾਊਂਡ ਦੇ ਨਾਲ ਜੁੜਾਂਗੇ, ਇੱਕ ਤਾਂ ਮੋਬਾਇਲ ਦੀ ਬਿਮਾਰੀ ਆ ਜਿਹੜੀ ਉਹ ਤੋਂ ਬਚਾਂਗੇ ਤੇ ਇੱਕ ਜਿਹੜਾ ਆਪਾਂ ਜਦੋਂ ਵੀ ਗਰਾਊਂਡ ਨਾਲ ਜੁੜਾਂਗੇ ਸਿਹਤਯਾਬ ਰਵਾਂਗੇ ਤਾਂ ਖੇਡਾਂਗੇ, ਆਪਾਂ ਨੈਸ਼ਨਲ ਵੀ ਖੇਡ ਸਕਦੇ ਹਾਂ, ਠੀਕ ਨਹੀਂ? ਕੁਝ ਬੰਦੇ ਬੱਚੇ ਫਿਰ ਇੰਟਰਨੈਸ਼ਨਲ ਖਿਡਾਰੀ ਵੀ ਬਣ ਸਕਦੇ ਆ। ਜੇ ਗਰਾਊਂਡ ਦੇ ਵਿੱਚ ਆਵਾਂਗੇ ਤਾਂ ਹੀ ਆਪਾਂ ਇਹ ਮੰਤਵ ਜਿਹੜੇ ਉਹਨਾਂ ਨੂੰ ਪੂਰੇ ਕਰ ਸਕਾਂਗੇ।
ਕਾਫੀ ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਖੇਡ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਜੋੜਿਆ ਵੀ ਜਾ ਰਿਹਾ ਵਾ। ਹੁਣ ਤੱਕ ਕਿਸ ਤਰ੍ਹਾਂ ਦੇ ਬੱਚੇ ਜਿਹੜੇ ਆ, ਕਿਸ ਤਰ੍ਹਾਂ ਕਨੇਚ ਦੇ ਵਿੱਚ
ਤਕਰੀਬਨ ਸਾਡੇ ਕੋਲ ਆਪਣੇ ਅਸੀਂ ਸੋਲਰ ਲਵਾਇਆ ਹੋਇਆ, ਰਾਤ ਨੂੰ ਲਾਈਟਾਂ ਦਾ ਪ੍ਰਬੰਧ ਆ। ਬੱਚੇ ਰਾਤ ਨੂੰ ਆ ਕੇ ਫੁੱਟਬਾਲ ਇੱਥੇ ਖੇਡਦੇ ਆ, ਹਾਕੀ ਖੇਡਦੇ ਆ, ਠੀਕ ਨਹੀਂ? ਉਹਨਾਂ ਲਈ ਵਿਸ਼ੇਸ਼ ਉਪਰਾਲੇ ਅਸੀਂ ਕਰਦੇ ਆ, ਕਿੱਟਾਂ ਵਗੈਰਾ ਵੀ ਵੰਡਦੇ ਆ। ਤੁਹਾਨੂੰ ਪਤਾ, ਤੁਸੀਂ ਅੱਗੇ ਵੀ ਆਉਂਦੇ ਹੋ ਤੇ ਟੀ ਸ਼ਰਟਾਂ, ਫੁੱਟਬਾਲਾਂ ਵਗੈਰਾ ਸਾਡੇ ਜੱਸਾ ਮਾਸਟਰ ਜੀ ਨੇ ਜਿਹੜੇ, ਉਹਨਾਂ ਵੱਲੋਂ ਜਾਂ ਸਾਡੇ NRI ਵੀਰ ਨੇ, ਸਾਰੇ ਜਿੰਨੇ ਵੀ ਸਪੋਰਟਰ ਨੇ ਸਾਡੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਉਹਨਾਂ ਵੱਲੋਂ ਜਿਹੜੀ ਵੀ ਅਸੀਂ ਡਿਮਾਂਡ ਰੱਖਦੇ ਹਾਂ ਇਸ ਪਿੰਡ ਵੱਲੋਂ NRI ਵੀਰਾਂ ਨੂੰ, ਉਹ ਪਹਿਲ ਦੇ ਆਧਾਰ ਤੇ ਸਾਨੂੰ ਫੰਡ ਭੇਜ ਦਿੰਦੇ ਆ ਤੇ ਅਸੀਂ ਉਹ ਫੰਡ ਦੇ ਨਾਲ ਜੋ ਬੱਚੇ 100-150 ਬੱਚਾ ਸਾਡੇ ਗਰਾਊਂਡ ਦੇ ਵਿੱਚ ਡੇਲੀ ਆਉਂਦਾ, ਉਹਨਾਂ ਦੀ ਜੋ ਵੀ ਡਿਮਾਂਡ ਹੁੰਦੀ ਆ, ਅਸੀਂ ਉਹ ਪੂਰੀ ਕਰਦੇ ਹਾਂ।
ਹਾਂਜੀ ਮੇਰੇ ਸਾਹਿਬ, ਅੱਜ ਪਿੰਡ ਕਨੇਚ ਦੇ ਵਿੱਚ ਜਿਹੜਾ
ਅੱਜ ਪਿੰਡ ਕਨੇਚ 'ਚ ਸਾਡਾ ਆਪਣਾ ਹਲਕਾ ਸਾਹਨੇਵਾਲ ਦੇ ਵਿੱਚ ਪਿੰਡ ਹੈ ਜੋ ਟੂਰਨਾਮੈਂਟ ਕਲੱਬ ਵੱਲੋਂ ਕਰਾਇਆ ਜਾ ਰਿਹਾ, ਸੋ ਬਹੁਤ ਖੁਸ਼ੀ ਹੋਈ ਤੇ ਨੌਜਵਾਨਾਂ ਵੱਲੋਂ ਜਿਹੜੀ ਵੱਡੀ ਮੰਗ ਹੈ ਕਿ ਇੱਥੇ ਇੰਡੋਰ ਸਟੇਡੀਅਮ ਤੇ ਪਾਰਕ ਦੀ ਗਰਾਊਂਡ ਹੈ, ਇਹਦੇ ਲਈ ਸਾਨੂੰ ਫੰਡ ਦਿੱਤਾ ਜਾਵੇ। ਸੋ ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਦੇ ਹੋਏ ਨਾਲ ਦੀ ਨਾਲ ਜਿਹੜੀਆਂ ਇਸ ਪਿੰਡ ਦੇ ਆਲੇ ਦੁਆਲੇ ਲਿੰਕ ਸੜਕਾਂ, ਉਹ ਸਾਰੀਆਂ ਪਾਸ ਹੋ ਚੁੱਕੀਆਂ, ਬਹੁਤ ਜਲਦੀ ਉਹਦੀ ਵੀ ਕੰਮਾਂ ਦੀ ਸ਼ੁਰੂਆਤ ਹੋਣਗੇ। ਜੋ ਵੀ ਸਾਡੇ ਭੋਲਾ ਪ੍ਰਧਾਨ ਜੀ ਜਾਂ ਪੰਚਾਇਤ ਮੈਂਬਰ ਜਾਂ ਸਾਰੇ ਪਿੰਡ ਦੇ ਮੋਹਤਬਰ ਸੱਜਣ ਜਿਹੜਾ ਵੀ ਕੰਮ ਕਹਿਣਗੇ, ਪਹਿਲ ਦੇ ਆਧਾਰ 'ਤੇ ਹੋਊਗਾ। ਅੱਜ ਨੌਜਵਾਨਾਂ ਦੇ ਟੂਰਨਾਮੈਂਟ 'ਤੇ ਪਹੁੰਚੇ ਹਾਂ, ਸੋ ਨੌਜਵਾਨਾਂ ਦੀ ਜਿਹੜੀ ਮੰਗ ਹੈ ਬਹੁਤ ਜਲਦੀ ਪੂਰੀ ਕਰਾਂਗੇ। ਧੰਨਵਾਦ।